ਹਾਂਜੀ ਬੱਚੇ ਦਾ ਸੰਸਕਾਰ ਕੀਤਾ ਆ ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ ਉਹ ਉਹਦਾ ਖੂਨ ਨਾ ਭਰਿਆ ਵਿਆ ਸੀ ਉਹਦਾ ਬੱਚੇ ਦਾ ਜਦੋਂ ਮੈਂ ਮੂੰਹ ਦੇਖਿਆ ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ ਇੱਕ ਛੋਟਾ ਇਹ ਬੱਚਾ 5 ਸਾਲ ਦਾ ਉਹਨੇ ਕੀ ਵਿਗਾੜਿਆ ਸੀ ਇਹਦਾ ਜਿੱਤ ਮੈਨੂੰ ਮਾਰ ਦਿੰਦਾ ਮੇਰੇ ਪੁੱਤ ਨੂੰ ਛੱਡ ਦਿੰਦਾ ਜਿਹੜੇ ਸੀਗੇ ਜਿਹੜਾ ਜਿੰਨੀ ਕੀਤਾ ਉਹ ਵੀ ਬਿਹਾਰੀ ਸੀਗਾ ਭਈਆ ਠੀਕ ਹੈ ਤੇ ਇੱਕ ਉਹਨੇ ਨਾਂ ਲਿਆ ਲੇਡੀ ਦਾ ਉਹ ਵੀ ਬਿਹਾਰੀ ਪਿੰਕੀ ਨਾਂ ਆਇਆ ਇੱਕ ਫੇਰ ਉਹਨੇ ਨਾਂ ਲਿਆ ਦੀਪੂ ਉਹ ਵੀ ਬਿਹਾਰੀ ਇਹ ਭਈਆਂ ਨੇ ਜਾਨੀ ਕਿ ਗਰੁੱਪ ਬਣਾਇਆ ਹੋਇਆ ਹੈ ਮੈਂ ਇਹ ਚੋਂਦਾ ਪੇ ਉਹਨੂੰ ਛੇਤੀ ਤੋਂ ਛੇਤੀ ਉਹਨੂੰ ਫਾਂਸੀ ਦੇ ਜੜਾਇਆ ਜਾਵੇ ਜਿਹੜਾ ਆ ਵੀ ਜਾਵੇ ਸਾਹਮਣੇ ਚੜਾਇਆ ਜਾਵੇ ਚਾਰ ਦਵਾਰੀ ਦੇ ਅੰਦਰ ਨਾ ਚੜਾਇਆ ਜਾਵੇ ਤਾਂ ਕਿ ਕੱਲ ਨੂੰ ਇਹਨੇ ਕਿਸੇ ਹੋਰ ਨਾਲ ਇਹ ਕੰਮ ਹੋਵੇ ਅਸਵਕਤ ਸੇਂ ਫਗਵਾੜਾ ਦੇ ਪਿੰਡ ਭਾਣੋ ਕੀ ਵਿਖੇ ਮੌਜੂਦ ਹਾਂ ਜਿੱਥੋਂ ਦਾ ਜੱਦੀ ਪਿੰਡ ਹੈ ਜਿਹੜਾ ਜੋ 5 ਸਾਲ ਦਾ ਬੱਚਾ ਬੀਤੀ ਏ 9 ਸਤੰਬਰ ਦੀ ਬਾਅਦ ਦੁਪਹਿਰ ਨੂੰ ਇੱਕ ਪ੍ਰਵਾਸੀ ਵੱਲੋਂ ਅਗਵਾ ਕਰ ਲਿਆ ਗਿਆ ਸੀ ਤਾਂ ਅਗਵਾ ਕਰਨ ਤੋਂ ਬਾਅਦ ਬਹੁਤ ਕਰੂਰਤਾ ਭਰੇ ਢੰਗ ਦੇ ਨਾਲ ਬਦਫੈਲੀ ਤੋਂ ਬਾਅਦ ਉਸ ਦਾ ਜਿਹੜਾ ਬੇਰਹਿਮੀ ਦੇ ਨਾਲ ਦਰਿੰਦਗੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ ਤਾਂ ਤਸਵੀਰਾਂ ਤੁਹਾਡੇ ਨਾਲ ਉਸ ਪਿੰਡ ਦੀਆਂ ਸਾਂਝੀਆਂ ਕਰ ਰਹੇ ਹਾਂ ਪਾਣੋ ਕੀ ਪਿੰਡ ਦੀਆਂ ਜਿੱਥੋਂ ਦਾ ਪਰਿਵਾਰ ਪੱਕੇ ਤੌਰ ਤੇ ਵਸਿੰਦਾ ਸੀ ਤੇ ਇਸ ਪਰ ਇਸ ਥਾਂ ਤੋਂ ਜਾ ਕੇ ਜਿਹੜਾ ਪਰਿਵਾਰ ਕਿਰਾਏ ਦੇ ਮਕਾਨ ਤੇ ਹੁਸ਼ਾਰਪੁਰ ਵਿਖੇ ਰਹਿ ਰਿਹਾ ਸੀ ਤੇ ਜਿਹੜੇ ਅਮਨਦੀਪ ਸਿੰਘ ਨੇ ਜੋ ਮ੍ਰਿਤਕ ਬੱਚਾ ਜਿਹੜਾ ਜਿਸ ਦੀ ਉਮਰ 5 ਸਾਲ ਦੇ 5 ਸਾਲ ਦੇ ਕਰੀਬ ਸੀ ਮਹਿਜ ਹਰਵੀਰ ਸਿੰਘ ਉਸਦੇ ਪਿਤਾ ਜਿਹੜੇ ਉਹ ਰੰਗ ਰੋਗਣ ਦਾ ਕੰਮ ਕਰਦੇ ਨੇ ਤਾਂ ਬੀਤੀ 9 ਸਤੰਬਰ ਦੀ ਬਾਅਦ ਦੁਪਹਿਰ 4:30 ਵਜੇ ਤੱਕਰੀਬ ਆ ਜਿਹੜਾ ਇੱਕ ਪ੍ਰਵਾਸੀ ਉਸ ਨੂੰ ਐਕਟਿਵਾ ਤੇ ਬਿਠਾ ਕੇ ਲੈ ਚੰਦਾ ਤਾਂ ਫਿਰ ਕਾਫੀ ਜ਼ਿਆਦਾ ਉਸ ਤੇ ਜਿਹੜੀ ਉਹ ਪਾਲ ਵੀ ਕੀਤੇ ਜਾਂਦੇ ਪਰੰਤੂ ਹਰਵੀਰ ਸਿੰਘ ਦਾ ਕੁਝ ਵੀ ਪਤਾ ਨਹੀਂ ਲੱਗਦਾ ਤੇ ਜਿਵੇਂ ਹੀ ਕੋਈ ਇੱਕ ਮੰਦ ਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਇਹ ਕਰਤਾਰਪੁਰ ਵੱਲੋਂ ਉਸ ਦਾ ਬੇਹਦ ਦਰਿੰਦਗੀ ਦੇ ਨਾਲ ਕਤਲ ਕਰ ਦਿੱਤਾ ਗਿਆ ਬਾਦ ਫੈਲੀ ਕਰਨ ਤੋਂ ਬਾਅਦ ਤਾਂ ਉਸ ਤੋਂ ਬਾਅਦ ਹਰ ਇੱਕ ਮੋਹੱਲਾ ਵਾਸੀ ਦੇ ਵਿੱਚ ਹਰ ਇੱਕ ਸ਼ਹਿਰ ਵਾਸੀ ਦੇ ਵਿੱਚ ਹਰ ਇੱਕ ਜ਼ਿਲ੍ਹਾ ਵਾਸੀ ਦੇ ਵਿੱਚ ਇਸੇ ਕਦਰ ਜਿਹੜੀ ਉਹ ਲਹਿਰ ਗੁੱਸੇ ਦੀ ਲਹਿਰ ਪਾਈ ਜਾ ਰਹੀ ਹੈ ਕਿ ਅੱਜ ਵੀ ਹੁਸ਼ਾਰਪੁਰ ਦੇ ਵਿੱਚ ਹੰਗਾਮਾ ਹੋਇਆ ਹੰਗਾਮੇ ਤੋਂ ਬਾਅਦ ਕਿ ਸਿਵਲ ਹਸਪਤਾਲ ਦੇ ਵਿੱਚ ਇਸ ਤੋਂ ਪਹਿਲਾਂ ਤੁਹਾਡੇ ਨਾਲ ਸੀ ਤਸਵੀਰਾਂ ਸਾਂਝੀਆਂ ਕੀਤੀਆਂ ਤੇ ਹੁਣ ਵੀ ਜਾਣਕਾਰੀ ਆ ਰਹੀ ਹੈ ਕਿ ਰਹੀਮਪੁਰ ਮੰਡੀ ਜਿੱਥੇ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਰਹਿੰਦੇ ਸੀ ਮੰਡੀ ਨੂੰ ਜਿਹੜਾ ਉਹ ਬੰਦ ਕਰਵਾਇਆ ਗਿਆ ਤੇ ਹੋਰ ਵੀ ਜਿਹੜਾ ਜਾਮ ਜਿਹੜਾ ਉਹ ਲਗਾਇਆ ਗਿਆ ਪਰੰਤੂ ਇਸ ਦਰਵਾਜ਼ਾ ਜਦੋਂ ਆਪਾਂ ਹੁਣ ਵੀ ਮ੍ਰਿਤਕ ਬੱਚੇ ਦੇ ਪਿਤਾ ਦੇ ਨਾਲ ਅਮਨਦੀਪ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਇੱਕੋ ਇੱਕ ਮੰ ਕੋਰਟ ਦੇ ਵਿੱਚ ਇਸ ਇਹ ਮਾਮਲਾ ਜਿਹੜਾ ਚਲਾਇਆ ਜਾਵੇ ਤੇ ਜਲਦ ਤੋਂ ਜਲਦ ਮਹਿਜ ਕੁਝ ਦਿਨਾਂ ਦੇ ਵਿੱਚ ਮਾਨਯੋਗ ਅਦਾਲਤ ਵੱਲੋਂ ਦੋਸ਼ੀ ਨੂੰ ਜਿਹੜੀ ਉਹ ਫਾਂਸੀ ਦੀ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਘਟਿਆ ਹਰਕਤ ਕਰਨ ਬਾਰੇ ਕੋਈ ਸੋਚ ਵੀ ਨਾ ਸਕੇ। 91 ਅਮਨਦੀਪ ਸਿੰਘ ਜੀ। ਅਮਨਦੀਪ ਸਿੰਘ ਤੁਸੀਂ ਹਰਵੀਰ ਸਿੰਘ ਦੇ ਪਿਤਾ ਜੀ ਹੋ? ਹਾਂ ਜੀ ਮੈਂ ਪਿਤਾ ਜੀ ਹਾਂ। ਤੇ ਇਹ ਹੁਣ ਅਸੀਂ ਕਿਹੜੇ ਪਿੰਡ 'ਚ ਖੜੇ ਹਾਂ ਇਸ ਟਾਈਮ? ਅਸੀਂ ਇਸ ਟਾਈਮ ਪਾਣੋਗੀ 'ਚ ਖੜੇ ਆਂ ਫਗਵਾੜੇ ਦੇ ਨਾਲ ਪਾਣੋਗੀ। ਠੀਕ ਹੈ ਜੀ ਤੁਸੀਂ ਉੱਥੇ ਕਿਰਾਏ ਤੇ ਰਹਿੰਦੇ ਸੀਗੇ? ਹਾਂ ਜੀ ਉੱਥੇ ਕਿਰਾਏ ਤੇ ਰਹਿੰਦੇ ਆਂ। ਠੀਕ ਹੈ ਜੀ ਤੇ ਬੱਚੇ ਦਾ ਹੁਣ ਸੰਸਕਾਰ ਕਰ ਦਿੱਤਾ? ਹਾਂ ਜੀ ਬੱਚੇ ਦਾ ਕਰਤਾ ਜੀ ਸੰਸਕਾਰ। ਜੀ ਅਮਨਦੀਪ ਜੀ ਹੁਣ ਪੁਲਿਸ ਨੇ ਕੀ ਪ੍ਰੋਸੈਸ ਦਿੱ ਇਹ ਪਾਲਸ ਪ੍ਰਸ਼ਾਸਨ ਨੇ ਬਹੁਤ ਮੇਰਾ ਸਾਥ ਦਿੱਤਾ ਮੇਨਾਂ ਜਾਨੀ ਦਿਨ ਰਾਤ ਖੜੇ ਰਹੇ ਆ ਜਦੋਂ ਵੀ ਜਦੋਂ ਮੈਂ ਫੋਨ ਕੀਤਾ ਨਾਲੇ ਹੀ ਪਹੁੰਚ ਗਏ ਆ ਦੋ ਤਿੰਨਾਂ ਘੰਟਿਆਂ ਚ ਤੇ ਯਾਨੀ ਕਿ ਉਹਨੇ ਸਾਰਾ ਕੁਝ ਹੀ ਪਤਾ ਕਰ ਲਿਆ ਸੀਗਾ ਮੈਂ ਉਹ ਉਹ ਬਹੁਤ ਵਧੀਆ ਯਾਨੀ ਕਿ ਕੰਮ ਕੀਤਾ ਉਹਨੇ ਤੇ ਉਹ ਬੱਚੇ ਦਾ ਸੰਸਕਾਰ ਕਰ ਦਿੱਤਾ ਹਾਂਜੀ ਬੱਚੇ ਦਾ ਸੰਸਕਾਰ ਕੀਤਾ ਆ ਤੇ ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ ਤਾਂ ਮੂੰਹ ਦਾ ਖੂਨ ਨਾ ਭਰਿਆ ਵਿਆ ਸੀ ਉਹਦਾ ਬੱਚੇ ਦਾ ਜਦੋਂ ਮੈਂ ਮੂੰਹ ਦੇਖਿਆ ਇਹ ਲੋਰੂ ਦੇਖ ਉਹ ਬੰਦੇ ਨੂੰ ਤਰਸ ਨਹੀਂ ਆਉ ਉਹ ਇੱਕ ਛੋਟਾ ਜਿਹਾ ਬੱਚਾ ਮਾਸ਼ਾ ਅੱਲਾਹ ਉਹਨੇ ਕੀ ਬਗਾੜਿਆ ਜੀਰਾ ਮੈਨੂੰ ਮਾਰ ਦਿੰਦਾ ਮੇਰੇ ਪਤ ਨੂੰ ਛੱਡ ਦਿੰਦਾ ਸਾਰੇ ਖੂਨੇ ਗੁਰ ਬਤਾ ਬਿਆਹ ਮੈਂ ਜੋਨਾ ਬੇਰੁਝੇ ਦੀ ਤੋਂ ਜੇਤੀ ਉਹਨੂੰ ਫਾਂਸੀ ਤੇ ਚੜਾਇਆ ਜਾਵੇ ਚੜਾਇਆ ਵੀ ਜਾਵੇ ਸਾਹਮਣੇ ਚੜਾਇਆ ਜਾਵੇ ਚਾਰ ਦਵਾਰੀ ਦੇ ਅੰਦਰ ਨਾ ਚੜਾਇਆ ਜਾਵੇ ਤਾਂ ਕਿ ਕੱਲ ਨੂੰ ਨਾ ਕਿਸੇ ਹੋਰ ਨਾਲ ਇਹ ਕੰਮ ਹੋਵੇ ਜਿੱਦਾਂ ਮੇਰੇ ਪੁੱਤ ਨਾ ਹੋਇਆ ਨਾ ਬਾਕੀ ਕਿਸੇ ਹੋਰ ਦੇ ਪੁੱਤ ਨਾ ਐਦਾਂ ਹੋਵੇ ਉਹਨੂੰ ਪਤਾ ਲੱਗੇ ਉਹ ਕਰਨ ਤੋਂ ਪਹਿਲਾਂ ਸੋਚੂਗਾ ਜਿਹੜਾ ਕਰੂਗਾ ਵੀ ਹਾਂ ਵੀ ਮੇਰੇ ਨਾਲ ਐਦਾਂ ਹੋਣੀ ਆ ਜੇ ਅੱਜ ਇਹ ਕੰਮ ਨਾ ਕੀਤਾ ਨਾ ਤਾਂ ਫੇਰ ਇਹ ਕੰਮ ਹੁੰਦੇ ਹੀ ਰਹਿਣੇ ਆ ਵੀ ਮੇਰੇ ਵਰਗੇ ਪਤਾ ਨਹੀਂ ਕਿੰਨੇ ਕ ਹੁਣੇ ਆ ਹਰ ਵੀਰ ਪਤਾ ਨਹੀਂ ਕਿੰਨੇ ਕ ਜਾਣੇ ਆ ਜੇ ਕੰਮ ਛੇਤੀ ਤੋਂ ਛੇਤੀ ਨਾ ਕੀਤਾ। ਇਹ ਕਹਿੰਦਾ ਇਹੜੇ ਪ੍ਰਵਾਸੀ ਆ ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢੋ। ਇਹ ਜਿਹੜੇ ਸੀਗੇ ਜਿਹੜਾ ਜਿੰਨੀ ਕੀਤਾ ਉਹ ਵੀ ਬਿਹਾਰੀ ਸੀਗਾ। ਭਈਆ ਠੀਕ ਹੈ ਤੇ ਇੱਕ ਉਹਨੇ ਨਾਂ ਲਿਆ ਲੇਡੀ ਦਾ ਉਹ ਵੀ ਬਿਹਾਰੀ। ਪਿੰਕੀ ਨਾਂ ਆ ਇੱਕ ਫੇਰ ਉਹਨੇ ਨਾਂ ਲਿਆ ਦੀਪੂ ਉਹ ਵੀ ਬਿਹਾਰੀ। ਇਹ ਭਈਆਂ ਨੇ ਯਾਨੀ ਕਿ ਗਰੁੱਪ ਬਣਾਇਆ ਹੋਇਆ ਹੈ। ਏ ਮੈਨੂੰ ਲੱਗਦਾ ਇਹ ਜਿਹੜੀ ਚੀਜ਼ ਇਹਨੇ ਕੀਤੀ ਆ ਇਹਦੀ ਪਹਿਲਾਂ ਕੋਈ ਸੀਬਿਆ ਚ ਲੈ ਕੇ ਗਿਆ ਇਹ ਨਹੀਂ ਕੁਝ ਉਹਦੀ ਜਿੱਦਾਂ ਦੇ ਕਰਦੇ ਹੁੰਦੇ ਟੂਨੇ ਡੋਟ ਕੇ ਜਾ ਉਹ ਕੀਤੇ ਆ ਫੇ ਉਹ ਜਨਾਨੀ ਨੇ ਬੰਦੇ ਨੂੰ ਉਹਨੂੰ ਸੌਂਪਤਾ ਜੇ ਨੇ ਨਸ਼ਾ ਕੀਤਾ ਸੀ ਉਹ ਬੰਦੇ ਨੇ ਫੇ ਇਹ ਕੰਮ ਕੀਤਾ ਜਿਹੜੀ ਦੁਕਾਨ ਤੋਂ ਕਹਿੰਦੇ ਸੀ ਕੋਈ ਸਮਾਨ ਲਿਆ ਉਹ ਜੀ ਉਹ ਇੱਕ ਕਿੱਲੇ ਆਲਾ ਆ ਕਿਹੜਾ ਹੈ ਕਿਹੜਾ ਬਲਰਾਮ ਬਲਰਾਮ ਕਿੱਲੇ ਆਲਾ ਠੀਕ ਹੈ ਜੀ ਉਹਦੀ ਦੁਕਾਨ ਤੋਂ ਇਹਨੇ ਸਕੂਟਰ ਹੀ ਲਈ ਸੀ ਉਹਦੀ ਸਕੂਟਰੀ ਸੀਗੀ ਉੱਥੇ ਕੰਮ ਕਰਦਾ ਸੀਗਾ ਬਲਰਾਮ ਦੀ ਦੁਕਾਨ ਤੇ ਉੱਥੋਂ ਸਕੂਟਰੀ ਲੈ ਕੇ ਮੁੜ ਕੇ ਸਾਡੇ ਮੇਰੇ ਮੁੰਡੇ ਨੂੰ ਉੱਥੋਂ ਲਿਆ ਕੇ ਸਕੂਟਰੀ ਫੇਰ ਉੱਥੇ ਖੜੀ ਕਰਿਆ ਆ ਤੁਹਾਨੂੰ ਮੰਗ ਕੀ ਆ ਸਾਡੀ ਸਾਰਿਆਂ ਦੀ ਇਹ ਮੰਗ ਆ ਕਿ ਆਪਾਂ ਫਾਸਟ ਟ੍ਰੈਕ ਕੋਰਟ ਚ ਸਰਕਾਰ ਪ੍ਰਸ਼ਾਸਨ ਹਾਂਜੀ ਮੈਨੂੰ ਜੀ ਮੈਨੂੰ ਸਰਕਾਰ ਤੋਂ ਇਹੀ ਆ ਜੱਜ ਸਾਹਿਬ ਤੋਂ ਵੀ ਇਹੀ ਆ ਵੀ ਇਹਨੂੰ ਫਾਸਟ ਤੋਂ ਫਾਸਟ ਜਿਹਦਾ ਫਾਸਟ ਟ੍ਰੈਕ ਲਾ ਕੇ ਇਹਨੂੰ ਕੇਸ ਨੂੰ ਯਾਨੀ ਕਿ ਦਿਨਾਂ ਚ ਨਿਬੇੜਿਆ ਜਾਵੇ ਮਹੀਨਿਆਂ ਚ ਨਹੀਂ ਇਨੂੰ ਦਿਨੇ ਦਿਨਾ ਚ ਨਿਬੇੜਿਆ ਜਾਵੇ ਇਹਨੂੰ ਜਾਨਮਈ ਤੁਹਾਡਾ ਕੁੰਦਨ ਸਿੰਘ ਇਹ ਕੁੰਦਨ ਸਿੰਘ ਜੀ ਕਿਹੜੇ ਪਿੰਡ ਦੇ ਸਰਪੰਚ ਹੋ ਪਾਣੋ ਕੀ ਠੀਕ ਹੈ ਜੀ ਤੇ ਕੀ ਮੰਗ ਕਰਦੇ ਹੋ ਪਿੰਡ ਦੇ ਤੁਹਾਡੇ ਕੋਲ ਜੀ ਵਿਅਕਤੀ ਸੀ ਸਾਡੇ ਉਥੇ ਇੱਕ ਕਿਰਾਏ ਤੇ ਰਹਿੰਦੇ ਸੀ ਕਿਰਾਏਦਾਰ ਸੀ ਕਿ ਬਹੁਤ ਬੇहद ਮੰਦ ਭਾਗੀ ਘਟਦਾ ਵਾਪਰੇ ਹਾਂਜੀ ਮੰਗ ਹੈ ਸੀ ਕਿ ਰੱਖ ਸਕਦੇ ਜੀ ਸਾਡਾ ਨਿਆਣਾ ਚੱਲ ਗਿਆ ਗਵਰਨਮੈਂਟ ਦੇਖੇ ਵੀ ਕੀ ਦੇਣਾ ਕੀ ਕਰਨਾ ਉਹਨਾਂ ਨੂੰ ਫੜੇ ਉਹਨਾਂ ਨੂੰ ਫਾਹੇ ਦੇਵੇ ਜਿਹੜੇ ਭਈਏ ਆਇਓ ਆ ਉਹ ਇੱਥੇ ਸਾਡੇ ਕੀ ਕਰਦੇ ਆ ਜੀ ਸਾਨੂੰ ਬਖਸ਼ਦੇ ਨੇ ਉਹ ਇਦਾਂ ਹੋਰ ਮਾਰਾ ਕਿਹੜੀ ਗੱਲ ਹੋ ਸਕਦੀ ਹੈ ਸਾਡੇ ਨਿਆਣਿਆਂ ਨੂੰ ਮਾਰੀ ਜਾਂਦੇ ਆ ਸਰ ਸਾਡੇ ਬਾੜ ਦੇ ਵਿੱਚ ਬਹੁਤ ਮੰਦ ਭਾਗੀ ਘਟਨਾ ਵਾਪਰੀ ਸੀ ਕਿ ਪ੍ਰਸ਼ਾਸਨ ਨੇ ਬਹੁਤ ਸਾਥ ਦਿੱਤਾ ਲੋਕਾਂ ਨੂੰ ਬਹੁਤ ਸਾਥ ਦਿੱਤਾ ਇੱਕੋ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਫਾਂਸੀ ਦੀ ਸਜ਼ਾ ਤੋਂ ਘਾਟੋਂ ਕੋਈ ਵੀ ਜਿਹੜੀ ਉਹ ਦਸ਼ੀ ਨ ਸਜ਼ਾ ਨਾ ਦਿੱਤੀ ਜਾਵੇ ਬਿਲਕੁਲ ਜੀ ਇਸ ਘਟਨਾ ਦੀ ਜਿੰਨੀ ਨਿੰਦਾ ਕੀਤੀ ਜਾਵੇ ਬਹੁਤ ਬਹੁਤ ਘੱਟਾ ਕਿਉਂਕਿ ਬਹੁਤ ਜ਼ਿਆਦਾ ਘਨੌਣਾ ਜ਼ੁਰਮ ਕੀਤਾ ਉਸ ਬੱਦੇ ਨੇ ਤੇ ਉਹਦੇ ਚ ਸਾਡਾ ਸਾਰਾ ਬਾੜ ਰੋਇਆ ਤੇ ਉੱਥੋਂ ਮੇਰੀ ਵਾਈਫ ਐਮਸੀ ਆ ਤਾਨੂੰ ਪਤਾ ਵੀ ਇਸ ਦਿਨ ਰਾਤ ਸਾਰਿਆਂ ਨੇ ਮਿਹਨਤ ਕੀਤੀ ਆ ਉਥੇ ਪੁਲਿਸ ਪ੍ਰਸ਼ਾਸਨ ਨੇ ਵੀ ਬੜੇ ਮਿਹਨਤ ਕੀਤੀ ਆ ਤੇ ਪੁਲਿਸ ਪ੍ਰਸ਼ਾਸਨ ਨੇ ਮਿਹਨਤ ਕਰਕੇ ਸਾਰੇ ਬਾੜ ਵਾਸੀਆਂ ਨੇ ਮਿਹਨਤ ਕਰਕੇ ਤੇ ਅਸੀਂ ਵੀ ਤੇ ਤੁਸੀਂ ਵੀ ساری ਰਾਤ ਉਦੋਂ ਲੱਗੇ ਰਹੇ ਤੇ ਮੇਰੀ ਹੁਣ ਪੰਜਾਬ ਸਰਕਾਰ ਤੋਂ ਇਹ ਮੰਗ ਆ ਕਿ ਇਸ ਨੂੰ ਫਾਸਟ ਟਰੈਕ ਕੋਰਟ ਵਿੱਚ ਲਗਾ ਕੇ ਇਹਦਾ ਜਲਦੀ ਜਲਦੀ ਫੈਸਲਾ ਕਰਾਇਆ ਜਾਵੇ ਤੇ ਨੂੰ ਸਖਤੋ ਸਖਤ ਮਸਾਲੀ ਸਜ਼ਾ ਦਿੱਤੀ ਜਾਵੇ ਤਾਂ ਜੋ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ ਇਸ ਪਰਿਵਾਰ ਦੇ ਨਾਲ ਮੇਰੀ ਹਮਦਾਰੀ ਆ ਜਿੱਥੇ ਕਿਤੇ ਵੀ ਸਾਡੇ ਲੋੜ ਪਈ ਅਸੀਂ ਇਹਨਾਂ ਦੇ ਸਾਥ ਦਵਾਂਗੇ